ਵੀਰ ਮੇਰੇ, ਹਰ ਇੱਕ ਪੰਜਾਬੀ ਨੂੰ ਇਹ ਗੱਲ ਦਾ ਪਤਾ ਹੋਣਾ ਬਹੁਤ ਜ਼ਰੂਰੀ ਆ ਕਿ ਪਿਛਲੇ ਦਸ ਕੁ ਦਿਨਾਂ ਦੇ ਵਿੱਚ ਜਿਹੜੇ ਸਟਰੀਟ ਫੂਡ ਵਾਲੇ ਭਈਏ ਬਾਹਰੋਂ ਆ ਕੇ ਰੇਹੜੀਆਂ ਲਾਉਂਦੇ ਆ, ਉਹਨਾਂ ਦੇ ਖਾਣਿਆਂ ਦੇ ਵਿੱਚ ਸਪਰਮ ਦੇ ਮਿਲੇ ਆ ਅੰਸ਼, ਮਤਲਬ ਕਿ ਆਪਣਾ ਬੀਰਜ ਵਿੱਚ ਰਲਾਉਂਦੇ ਆ। ਕਿਸੇ ਦੇ ਖਾਣੇ ਵਿੱਚ ਟੱਟੀ ਦੇ ਕਣ ਮਿਲੇ ਆ। ਔਰ ਜਿਹੜਾ ਇੱਕ ਬੰਦਾ ਗੋਲ ਗੱਪਿਆਂ ਵਾਲੇ ਪਾਣੀ 'ਚ ਮੂਤ ਕਰਦਾ ਫੜਿਆ ਗਿਆ, ਇੱਕ ਚਟਨੀ ਦੇ ਵਿੱਚ ਮੂਤ ਕਰਦਾ ਫੜਿਆ ਗਿਆ। ਬਾਕੀ ਚੱਪਲਾਂ ਦੇ ਨਾਲ ਖਾਣਾ ਕੁਚਲਣਾ, ਠੀਕ ਆ, ਇਹ ਵਿੱਚ ਵੜ ਕੇ ਨੰਗੇ ਪੈਰੀਂ ਜਾਂ ਇਹ ਹਰਕਤਾਂ ਕਰਨੀਆਂ ਤਾਂ ਬਹੁਤ ਪਹਿਲਾਂ ਤੋਂ ਆਪਾਂ ਵੀਡੀਓ ਦੇਖਦੇ ਆਉਂਦੇ ਹਾਂ। ਹੁਣ ਇਹ ਹੱਦਾਂ ਬਹੁਤ ਐਕਸਟਰੀਮ ਲੈਵਲ 'ਤੇ ਟੱਪੀਆਂ ਗਈਆਂ। ਸੋ ਖਾਸ ਕਰ ਪਹਿਲੀ ਨੰਬਰ 'ਤੇ ਲੁਧਿਆਣਾ, ਜਲੰਧਰ, ਚੰਡੀਗੜ੍ਹ, ਜਿਹੜੇ ਜਿਹੜੇ ਵੱਡੀਆਂ ਸਿਟੀਆਂ ਏ ਔਰ ਇਹਨਾਂ ਦੇ ਖਿਲਾਫ ਵੀਡੀਓ ਪੈ ਰਹੀਆਂ ਏ। ਪੰਜਾਬ ਦੇ ਵਿੱਚੋਂ ਭਈਏ ਭਜਾਉਣ ਦੀ ਗੱਲ ਦੀ ਜਦੋਂ ਸ਼ੁਰੂਆਤ ਹੋਈ ਸੀ, ਕਈ ਥਾਵਾਂ 'ਤੇ ਭਈਆਂ ਨੂੰ ਕੁੱਟਿਆ ਗਿਆ ਏ। ਇਹ ਚੀਜ਼ਾਂ ਉਹ ਬਿਲਕੁਲ ਜਾਣਦੇ ਆ, ਭਲੀ ਭਾਂਤੀ ਜਾਣਦੇ ਆ। ਲੋਕ ਕਹਿ ਰਹੇ ਆ ਕਿ ਇਹ ਜਾਣ ਬੁੱਝ ਕੇ ਇਹ ਚੀਜ਼ਾਂ ਕਰ ਰਹੇ ਆ ਕਿ ਇਹ ਲੋਕ ਸਾਨੂੰ ਪਸੰਦ ਵੀ ਨਹੀਂ ਕਰਦੇ, ਸਾਡਾ ਵਿਰੋਧ ਕਰਦੇ ਆ ਤੇ ਇਹਨਾਂ ਨੂੰ ਗੰਦ ਖਵਾਓ। ਹੁਣ ਫੈਸਲਾ ਤੁਸੀਂ ਕਰਨਾ ਏ, ਤੁਸੀਂ ਖੁਦ ਸੋਚੋ ਵੀਰ ਮੇਰਿਓ, ਜਿਹੜੇ ਭਈਏ ਦੀ ਰੇਹੜੀ ਲੱਗੀ ਹੋਈ ਆ, ਉਹਦਾ ਕੋਈ ਆਪਦਾ ਉੱਥੇ ਬਾਥਰੂਮ ਨਹੀਂ ਹੈ, ਦੁਕਾਨਾਂ ਵਾਲੇ ਕੋਈ ਵੜਨ ਨਹੀਂ ਦਿੰਦੇ ਗੇ। ਉਹਦੇ ਕੋਲ ਇੱਕ ਬਾਲਟੀ ਦੇ ਪਾਣੀ ਭਰੀ ਹੋਈ ਆ ਪੰਜ ਕਿੱਲੋ ਦੀ, ਉਹਨੇ ਸਾਰਾ ਦਿਨ ਰੇਹੜੀ ਲਾਉਣੀ ਆ, ਉਹ ਸਾਫ਼ ਪਾਣੀ ਕਿੱਥੋਂ ਲਿਆਊਗਾ? ਉਹ ਖੁਦ ਸਾਫ਼ ਪਾਣੀ ਕਿੱਥੋਂ ਪੀਊਗਾ ਅਤੇ ਲੋਕਾਂ ਨੂੰ ਕਿੱਥੋਂ ਪਿਆਊਗਾ? ਆਪਦੀਆਂ ਕੌਲੀਆਂ, ਗਲਾ ਕੱਪ, ਭਾਂਡੇ ਉਹ ਕਿੱਥੋਂ ਧੋਊਗਾ? ਜਿਹੜੇ ਆਪ ਕਿਰਾਏ ਦੇ ਥੋੜ੍ਹੇ ਜਿਹੇ ਥਾਂ ਦੇ ਵਿੱਚ ਰਹਿੰਦੇ ਆ, ਇੱਕ ਵਾਰੀ ਆ ਕੇ ਰੇਹੜੀ ਲਾ ਲੈਣੀ ਆ, ਉਹ ਹੱਗਣ ਮੂਤਨ ਕਿੱਥੇ ਜਾਂਦੇ ਹੋਣਗੇ? ਦਿਨ ਦੇ ਵਿੱਚ ਬੰਦਾ ਇੱਕ ਤੋਂ ਦੋ ਵਾਰੀ ਜਾਂ ਕਈ ਤਿੰਨ ਵਾਰੀ ਵੀ ਜਾਂਦੇ ਆ, ਜਦੋਂ ਉਹਨਾਂ ਨੂੰ ਕੋਈ ਪ- ਪੇਟ ਦਾ ਇਨਫੈਕਸ਼ਨ ਹੋਵੇ। ਤਾਂ ਮੈਨੂੰ ਤੁਸੀਂ ਦੱਸੋ, ਉਹ ਆਪਦੀ ਸਫਾਈ ਕਿਵੇਂ ਮੇਨਟੇਨ ਕਰਨਗੇ? ਘਰਾਂ ਦੇ ਵਿੱਚ ਜਿਹੜੀਆਂ ਇਹਨਾਂ ਦੇ ਘਰ ਵਾਲੀਆਂ, ਉਹ ਵੀ ਫੜੀਆਂ ਗਈਆਂ ਏ। ਇਹ ਜਿਹੜੇ ਆਲੂ ਕੁਚਲਣ, ਜਿਹੜੇ ਗੰਢੇ, ਸੜਿਆ ਗਲਿਆ ਮਾਲ ਪੈਰਾਂ ਦੇ ਨਾਲ ਕੁਚਲ ਕੇ ਪਾਉਣਾ ਅਤੇ ਲੋਕਾਂ ਨੂੰ ਖਵਾਉਣਾ। ਤਾਂ ਇਹ ਗੱਲ ਮੈਂ ਇੱਥੇ ਸਪਸ਼ਟ ਕਹਿਣਾ ਚਾਹੁੰਦਾ ਗਾ, ਖਾਣਾ ਉੱਥੇ ਖਾਓ ਜਿੱਥੇ ਬਹੁਤ ਤਕੜਾ ਰੈਸਟੋਰੈਂਟ ਆ, ਤੁਸੀਂ ਉਹਨਾਂ ਦੀ ਰਸੋਈ ਦੇ ਵਿੱਚ ਪਿੱਛੇ ਜਾ ਕੇ ਦੇਖ ਸਕੋ ਕਿ ਉਹ ਖਾਣਾ ਕਿਸ ਤਰ੍ਹਾਂ ਬਣ ਰਿਹਾ, ਕੌਣ ਬਣਾ ਰਿਹਾ ਹੈ। ਜਿੱਥੇ ਤੁਹਾਨੂੰ ਭਰੋਸਾ ਹੋਵੇ ਕਿ ਇਹ ਬੰਦੇ ਸਾਫ਼ ਸਫਾਈ ਵਾਲੇ ਆ, ਸਹੀ ਕੰਮ ਕਰਦੇ ਆ, ਬਾਹਰੋਂ ਖਾਣਾ ਬਾਈ ਉੱਥੇ ਹੀ ਖਾਓ, ਹੋਰ ਕਿਤੇ ਨਾ ਖਾਓ। ਐਵੇਂ ਗੰਦ ਆਪਦੇ ਢਿੱਡ ਦੇ ਵਿੱਚ ਪਾ ਕੇ ਆਵੇਂਗੇ, ਬਾਅਦ ਵਿੱਚ ਬਿਮਾਰੀਆਂ ਲਾਉਂਗੇ, ਇਹ ਚੀਜ਼ਾਂ ਦਾ ਕੋਈ ਫਾਇਦਾ ਨਹੀਂ ਹੈਗਾ। ਜਿੱਥੇ ਤੁਹਾਡੇ ਭਰੋਸੇਯੋਗ ਰੈਸਟੋਰੈਂਟ, ਹੋਟਲ ਹੈਗੇ ਆ, ਉੱਥੇ ਹੀ ਖਾਓ।